ਕਿ ਕਿਉਂਕਿ ਸਰਕਾਰਾਂ ਦੇ ਪੰਜਾਬ ਨੂੰ ਹਰ ਜਗ੍ਹਾ ਤੇ ਪੰਜਾਬ ਦੀ ਜਵਾਨੀ ਨੂੰ, ਪੰਜਾਬ ਦੇ ਕਿਸਾਨ, ਸਾਰੇ ਪੰਜਾਬ ਨੂੰ ਖਤਮ ਕਰਨਾ ਚਾਹੁੰਦੀਆਂ। ਤੇ ਜੋ ਪਿਛਲਾ ਦੌਰ ਸੀਗਾ, ਉਸ ਟਾਈਮ ਤੇ ਜੋ ਸਾਡੇ ਨੌਜਵਾਨਾਂ ਦੇ ਜਾਂ ਸਾਡੇ ਬਜ਼ੁਰਗਾਂ, ਬੀਬੀਆਂ ਦੇ ਜੋ ਤਸ਼ੱਦਦ ਹੋਇਆ, ਉਹ ਵੀ ਕਿਤੇ ਲੁਕਿਆ ਛਿਪਿਆ ਨਹੀਂ। ਜੋ ਸਾਡੇ ਬੰਦੀ ਸਿੰਘ ਸੀਗੇ, ਉਹਨਾਂ ਨੇ ਉਸ ਤਸ਼ੱਦਦ ਨੂੰ ਰੋਕਣ ਵਾਸਤੇ ਉਹ ਜਿਹਦੇ ਹੁਕਮ ਨਾਲ ਇਹ ਸਾਰਾ ਕੁਝ ਵਾਪਰ ਰਿਹਾ ਸੀ, ਫਿਰ ਉਹਨਾਂ ਨੂੰ ਉਹ ਬੀੜਾ ਚੁੱਕਣਾ ਪਿਆ ਤੇ ਉਹਨਾਂ ਨੇ ਦੇਖੋ ਕਿ ਆਪਣੀਆਂ ਸਜ਼ਾਵਾਂ ਵੀ ਭੁਗਤ ਲਈਆਂ, ਪਰ ਉਹਨਾਂ ਨੂੰ ਨਹੀਂ ਛੱਡਿਆ ਜਾ ਰਿਹਾ। ਜਿਹੜੇ ਸਿੱਖਾਂ ਦੀ ਅਣਖ ਨੂੰ ਵਿਗਾੜਨ ਵਾਲੇ, ਸਿੱਖਾਂ ਦੇ ਗੁਰੂ ਸਾਹਿਬ ਦੀਆਂ ਬੇਅਦਬੀਆਂ ਕਰਾਉਣ ਵਾਲੇ, ਜਾਂ ਉਹ ਜਿਹੜੇ ਧੀਆਂ ਭੈਣਾਂ ਨਾਲ ਬਲਾਤਕਾਰ ਕਰਨ ਵਾਲੇ, ਤੇ ਜੇ ਸੌਦਾ ਸਾਧ ਵਰਗੇ, ਉਹ ਸਾਡੀਆਂ ਸਰਕਾਰਾਂ ਉਹਨਾਂ ਦੀ ਪੁਸ਼ਤ ਪਨਾਹੀ ਵੀ ਕਰਦੀਆਂ ਰਹੀਆਂ। ਤੇ ਜੇ ਉਹ ਜੇਲ੍ਹ 'ਚ ਵੀ ਗਿਆ, ਉਹਨੂੰ ਵੀ ਆਉਣਾ, ਜਦੋਂ ਉਹ ਚਾਹਵੇ, ਜਿੱਦਣ ਉਹ ਚਾਹਵੇ, ਉਹਨੂੰ ਬਾਹਰ ਆ ਸਕਦਾ। ਪਰ ਸਾਡੇ ਅਕਾਲ ਤਖਤ ਦੇ ਜਥੇਦਾਰ ਜਗਤਾਰ ਸਿੰਘ ਹਵਾਰਾ ਦੀ ਜਿਹੜੀ ਮਾਤਾ ਵਾ, ਉਹ ਬਹੁਤ ਹੀ ਮਤਲਬ ਏਜ ਵੀ ਹੋ ਚੁੱਕੀ ਆ ਬੜੀ, ਉਹ ਬਿਮਾਰੀ ਨਾਲ ਵੀ ਪੀੜਤ ਆ, ਪਤਾ ਨਹੀਂ ਕਿਹੜੇ ਵੇਲੇ ਗੁਰੂ ਮਹਾਰਾਜ ਉਹਨਾਂ ਨੂੰ ਬੁਲਾਵਾ ਦੇ ਦੇਣ। ਪਰ ਸਾਡੀ ਸਰਕਾਰ ਉਹਨਾਂ ਨੂੰ ਮਿਲਣ ਵਾਸਤੇ ਪਰੋਲ ਵੀ ਨਹੀਂ ਦੇ ਰਹੀ। ਇਹ ਇੱਦਾਂ ਦੇ ਹਾਲਾਤ ਪੈਦਾ ਕੀਤੇ ਜਾ ਰਹੇ। ਜੇ ਕੋਈ ਸਾਡਾ ਨੌਜਵਾਨ ਪੰਜਾਬ ਦੇ ਹੱਕਾਂ ਦੀ ਗੱਲ ਕਰਦਾ, ਪੰਜਾਬ ਦੀ ਨੌਜਵਾਨੀ ਨੂੰ ਜਗਾਉਣ ਦੀ ਗੱਲ ਕਰਦਾ, ਉਹ ਚਾਹੇ ਦੀਪ ਸਿੱਧੂ ਹੋਵੇ, ਚਾਹੇ ਉਹ ਸਿੱਧੂ ਮੂਸੇਵਾਲਾ ਹੋਵੇ, ਉਹਨਾਂ ਨੂੰ ਜਿੱਦਾਂ ਪਤਾ ਤੁਹਾਨੂੰ ਕਿ ਸਰਕਾਰਾਂ ਨੇ ਖਤਮ ਕਰਵਾਇਆ ਉਹਨਾਂ ਨੂੰ। ਤੋਂ ਬਾਅਦ ਜੇ ਅੰਮ੍ਰਿਤਪਾਲ ਨੇ ਆਪਣੀ ਨੌਜਵਾਨੀ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ, ਨਸ਼ਿਆਂ ਤੋਂ ਬਾਹਰ ਕੱਢ ਕੇ ਗੁਰੂ ਨਾਲ ਜੋੜਨ ਦੀ, ਤੇ ਉਹਨਾਂ ਤੇ ਉਹਨਾਂ ਦੇ ਸਾਥੀਆਂ ਨੂੰ ਆਹ 3 ਸਾਲ ਦਾ ਸਮਾਂ ਹੋ ਚੱਲਿਆ, ਉਹਨਾਂ ਨੂੰ ਇਸੇ ਕਰਕੇ ਨਹੀਂ ਛੱਡਿਆ ਜਾ ਰਿਹਾ ਕਿ ਪੰਜਾਬ ਦੀ ਧਰਤੀ ਤੇ ਅਸੀਂ ਨਸ਼ੇ ਨਾਲ ਲੋਕ ਮਾਰਨੇ ਆ, ਨੌਜਵਾਨੀ ਖਤਮ ਕਰਨੀ ਆ। ਠੀਕ ਹੈ ਕਿ ਪੰਜਾਬ ਦੇ ਇਸ ਇਲਾਕੇ ਦੇ ਜਾਂ ਪੂਰੇ ਪੰਜਾਬ ਦੀ ਸਾਰੀ ਕੌਮ ਨੇ ਰਲ ਕੇ ਉਹਨੂੰ ਜਿਹੜੀ 2024 ਚ ਇਲੈਕਸ਼ਨ ਹੋਈ, ਬਹੁਤ ਵੱਡੀ ਤਾਦਾਦ ਚ ਪੰਜਾਬ ਤੋਂ ਸਭ ਤੋਂ ਵੱਧ ਵੋਟਾਂ ਪਾ ਕੇ ਉਹਨੂੰ ਜਿਤਾ ਦਿੱਤਾ। ਪਰ ਸਰਕਾਰ ਜਿਹੜੀਆਂ ਲੋਕਤੰਤਰ ਦੀ ਢੰਡੋਰਾ ਪਿੱਟਦੀਆਂ, ਉਹਨੂੰ ਲੋਕਤੰਤਰ ਦੀ ਕੋਈ ਪਰਵਾਹ ਨਹੀਂ। ਉਹ ਇੰਨੇ ਲੋਕਾਂ ਦੀ ਆਵਾਜ਼ ਨੂੰ ਦਬਾ ਕੇ ਉਹਨਾਂ ਨੂੰ ਤਾਂ ਜੇਲ੍ਹ 'ਚ ਰੱਖਿਆ।
ਤੇ ਪਰ ਜਿਹੜੇ ਗਲਤ ਕਰ ਨਸ਼ਾ ਵੇਚਣ ਵਾਲੇ, ਹੋਰ ਕਰਪਸ਼ਨ ਕਰਨ ਵਾਲੇ, ਹੋਰ ਜੋ ਵੀ ਕੁਝ ਪੰਜਾਬ ਨੂੰ ਬਰਬਾਦ ਕਰਨ ਵਾਸਤੇ ਕੀਤਾ ਜਾ ਰਿਹਾ ਕਰਨ ਵਾਲੇ ਆ, ਉਹਨਾਂ ਵੱਲ ਕੋਈ ਧਿਆਨ ਨਹੀਂ ਗਿਆ। ਉਹ ਦਿਨ ਦਿਹਾੜੇ ਸਭ ਕੁਝ ਵਾਪਰ ਰਿਹਾ। ਇਹ ਸਾਰੀਆਂ ਚੀਜ਼ਾਂ ਤਾਂ ਹੀ ਸਹੀ ਹੋ ਸਕਦੀਆਂ ਕਿ ਜੇ ਆਪਾਂ ਸਹੀ ਲੋਕਾਂ ਦੀ ਚੋਣ ਕਰੀਏ। ਜਿੱਦਾਂ ਗੁਰੂ ਮਹਾਰਾਜ ਦਾ ਵਾਕ ਆ ਨਾ ਕਿ ਤਖਤ ਰਾਜਾ ਸੋ ਬਹਿ ਜੋ ਤਖਤੇ ਲਾਇਕ ਹੋਏ। ਇਸ ਕਰਕੇ ਆਪਾਂ ਮੇਰਾ ਖਿਆਲ ਹੈ ਕਿ ਇਹ ਜਿਹੜੇ ਸਾਡੇ ਗੁਰੂ ਮਹਾਰਾਜ ਨੇ ਸਾਨੂੰ ਅਕਾਲ ਤਖਤ ਦਿੱਤਾ ਸੀ, ਉਹਦੀ ਛਤਰ ਛਾਇਆ 'ਚ ਸਾਡੀ ਰਾਜਨੀਤੀ, ਸਾਡਾ ਸਾਰਾ ਕੁਝ ਚੱਲਣਾ ਚਾਹੀਦਾ ਸੀ। ਪਰ ਸਾਡੇ ਮੌਕਾ ਪ੍ਰਸਤ ਲੀਡਰਾਂ ਨੇ ਉਹ ਜਿਹੜੀ ਅਕਾਲ ਤਖਤ ਦੀ ਸਾਡੀ ਸਰਮੌਰਤਾ ਸੀ, ਉਹਨੂੰ ਵੀ ਬੜਾ ਨੀਵਾਂ ਦਿਖਾਉਣ ਦੀ, ਉਹ ਧਰਮ ਨੂੰ ਵੀ ਆਪਣੇ ਹਿੱਤਾਂ ਲਈ ਵਰਤ ਕੇ ਆਪਣੇ ਬਿਜ਼ਨਸ ਤੇ ਵਧਾ ਲਏ, ਪਰ ਉਹਦੀ ਆਨ ਸ਼ਾਨ ਨੂੰ ਵੀ ਬੜੀ ਢਾਹ ਲਾਈ ਤੇ ਸਾਡੀ ਕੌਮ ਨੂੰ ਵੀ ਰਸਾਤਲ ਚ ਲਿਆ ਕੇ ਖੜਾ ਕਰ ਦਿੱਤਾ। ਹੁਣ ਆਪਾਂ ਨੂੰ ਇਹ ਸਮਝਣ ਦੀ ਲੋੜ ਆ ਕਿ ਆਪਾਂ ਹੁਣ ਇਹਨਾਂ ਦੇ ਜੋ ਦਿੱਲੀ ਤੋਂ ਚੱਲਣ ਵਾਲੀਆਂ ਧਿਰਾਂ ਉਹਨਾਂ ਤੋਂ ਖਹਿੜਾ ਛਡਾਈਏ ਤੇ ਪੰਜਾਬ ਦੀ ਵਾਗਡੋਰ ਪੰਜਾਬ ਦੇ ਲੋਕ ਸੰਭਾਲਣ, ਜਿਨ੍ਹਾਂ ਨੂੰ ਪਤਾ ਹੋਵੇ ਕਿ ਸਾਨੂੰ ਸਾਡੀ ਪੰਜਾਬ ਨੌਜਵਾਨੀ ਬਚਾਉਣੀ ਆ, ਸਾਡੀ ਕਿਸਾਨੀ ਬਚਾਉਣੀ ਹੈ, ਧਰਤੀ ਨੂੰ ਬਚਾਉਣਾ ਹੈ ਤੇ ਹਵਾ ਪਾਣੀ ਨੂੰ ਬਚਾ ਕੇ ਰੱਖਣਾ, ਕਿਉਂਕਿ ਸਾਡੀਆਂ ਆਉਣ ਵਾਲੀਆਂ ਨਸਲਾਂ ਦਾ ਭਵਿੱਖ ਇਹ ਤੇ ਨਿਰਭਰ ਕਰਦਾ। ਦਿੱਲੀ ਵਾਲੇ ਤੇ ਠੀਕ ਹੈ ਕਿ ਲੁੱਟ ਕੇ ਪੰਜਾਬ ਬਰਬਾਦ ਹੋ ਜਾਊਗਾ ਤੇ ਹੋਰ ਦੂਜੇ ਹੋਰ ਕਿਸੇ ਪਾਸੇ ਚਲੇ ਜਾਣਗੇ, ਆਪਾਂ ਕਿੱਥੇ ਜਾਵਾਂਗੇ? ਆਪਾਂ ਤੇ ਭੱਜ ਕੇ ਦੇਖ ਲਿਆ, ਦੇਸ਼ ਪ੍ਰਦੇਸ਼ਾਂ 'ਚ ਵੀ ਵੇਖ ਲਿਆ, ਸਾਡੀ ਨੌਜਵਾਨੀ ਬਹੁਤ ਆਪ 'ਚ ਉੱਥੇ ਗਈ, ਉੱਥੇ ਵੀ ਹਾਲਾਤ ਅੱਜ ਬਹੁਤ ਮਾੜੇ ਹੋ ਚੁੱਕੇ ਆ। ਇਸ ਕਰਕੇ ਜੇ ਇੱਥੇ ਆਪਾਂ ਇਹ ਸਾਡੇ ਗੁਰੂਆਂ ਪੀਰਾਂ ਨੇ ਇਸ ਧਰਤੀ ਵਾਸਤੇ ਬੜਾ ਵੱਡਾ ਸਾਡੇ ਯੋਧਿਆਂ ਨੇ ਸੰਘਰਸ਼ ਦਿੱਤਾ, ਸਰਬੰਸ ਵਾਰ ਤੇ ਕੁਰਬਾਨੀਆਂ ਇੰਨੀਆਂ ਕੀਤੀਆਂ ਕਿ ਉਹਨਾਂ ਦਾ ਕੋਈ ਗਿਣਤੀ ਨਹੀਂ ਹੋ ਸਕਦੀ, ਪਰ ਉਹਨਾਂ ਇਸ ਧਰਤੀ ਨੂੰ ਬਰਬਾਦ ਨਹੀਂ ਹੋਣ ਦਿੱਤਾ, ਚਾਹੇ ਉਹ ਖੁਦ ਆਪਣੇ ਪਰਿਵਾਰਾਂ ਦੇ ਪਰਿਵਾਰ ਉਹਨਾਂ ਨੂੰ ਸ਼ਹਾਦਤਾਂ ਦੇਣੀਆਂ ਪਈਆਂ। ਪਰ ਅੱਜ ਅਸੀਂ ਛੋਟੇ-ਮੋਟੇ ਲਾਲਚਾਂ ਪਿੱਛੇ, ਛੋਟੀਆਂ-ਮੋਟੀਆਂ ਚੌਧਰਾਂ ਪਿੱਛੇ ਇਸ ਪੰਜਾਬ ਨੂੰ, ਆਪਣੇ ਪੰਥ ਨੂੰ ਵੇਚਣ ਤੁਰੇ ਹੋਏ ਆ। ਇਸ ਕਰਕੇ ਆਪਾਂ ਸਾਰਿਆਂ ਨੂੰ ਮੇਰਾ ਖਿਆਲ ਹੈ ਕਿ ਹੁਣ ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਕੀ ਹੋ ਰਿਹਾ। ਇਹਦੇ ਵਾਸਤੇ ਇਹਨੂੰ ਇਸ ਹਾਲਾਤਾਂ ਚੋਂ ਪੰਜਾਬ ਜਾਂ ਪੰਥ ਨੂੰ ਜਾਂ ਸਾਡੀ ਕੌਮ ਨੂੰ ਕੱਢਣ ਵਾਸਤੇ ਆਪਾਂ ਨੂੰ ਇਕਜੁੱਟ ਹੋਣ ਦੀ ਲੋੜ ਆ।
ਤੁਸੀਂ ਬੜੇ ਜਜ਼ਬੇ ਵਾਲੇ ਉਹ ਲੋਕ ਆ। ਜੇ ਇੰਦਰਾ ਗਾਂਧੀ ਨੇ ਐਮਰਜੈਂਸੀ ਲਾਈ ਸੀ ਇਸ ਦੇਸ਼ 'ਚ, ਤੇ ਪੰਜਾਬ ਸਭ ਤੋਂ ਪਹਿਲਾਂ ਉੱਠ ਕੇ ਖੜਾ ਹੋਇਆ ਸੀ ਉਸ ਬੇਇਨਸਾਫੀ ਦੇ ਖਿਲਾਫ।
ਤੇ ਜਦੋਂ ਪੰਜਾਬ ਨੂੰ ਕਿਤੇ ਦਬਾਉਣ ਦੀ ਗੱਲ ਆਈ ਤੇ ਆ ਮਾਝੇ ਵਾਲੇ ਲੋਕਾਂ ਨੂੰ ਭਾਵੇਂ ਸ਼ਹਾਦਤਾਂ ਦੇਣੀਆਂ ਪਈਆਂ, ਚਾਹੇ ਬੱਚੇ ਸ਼ਹੀਦ ਕਰਾਉਣੇ ਪਏ, ਪਰ ਤੁਸੀਂ ਉਹਦੇ ਮੋਹਰੇ ਖੜੋ ਗਏ ਕਿ ਅਸੀਂ ਬੇਇਨਸਾਫੀ ਨੂੰ ਨਹੀਂ ਝੱਲ ਸਕਦੇ, ਅਸੀਂ ਸਰਬੱਤ ਦੇ ਭਲੇ ਵਾਲੇ ਆ। ਉਹ ਜਿਹੜੀ ਐਮਰਜੈਂਸੀ ਲੱਗੀ ਸੀ ਨਾ, ਉਹ ਇਕੱਲੇ ਪੰਜਾਬ 'ਚ ਨਹੀਂ ਸੀ ਲੱਗੀ ਉਸ ਵੇਲੇ, ਉਹ ਪੂਰੇ ਦੇਸ਼ ਵਿੱਚ ਲੱਗੀ ਸੀ। ਪਰ ਉੱਠਿਆ ਸਭ ਤੋਂ ਪਹਿਲਾਂ ਪੰਜਾਬ ਸੀ, ਉਦੋਂ ਬਾਅਦ ਫਿਰ ਬਿਹਾਰ ਤੇ ਹੋਰ ਬਾਕੀ ਦੇ ਜਿੰਨੇ ਸੂਬੇ ਉੱਠੇ ਸੀ। ਸੋ ਅੱਜ ਅਸੀਂ ਤੁਹਾਨੂੰ ਕਹਿਣ ਆਏ ਆ ਕਿ ਪੰਜਾਬ ਨੂੰ ਬਚਾਉਣ ਦੇ ਲਈ ਇਹ ਜਿਹੜੀ ਚੋਣ ਹੋਣ ਜਾ ਰਹੀ ਅੱਜ ਤਰਨ ਤਾਰਨ ਦੇ ਵਿੱਚ, ਤੁਸੀਂ ਉਹਦੇ ਲਈ ਵੋਟ ਕਰਨ ਜਾ ਰਹੇ ਆ। ਇਹ ਜਿਹੜੀ ਚੋਣ ਆ, ਇਹ ਸਾਡੀਆਂ ਗਲੀਆਂ ਤੇ ਨਾਲੀਆਂ ਦੀ ਗ੍ਰਾਂਟਾਂ ਦੀ ਚੋਣ ਨਹੀਂ ਹੈਗੀ। ਇਹ ਸਰਕਾਰ ਕੋਲੋਂ ਵੱਡੇ ਵੱਡੇ ਚੈੱਕ ਲੈ ਕੇ ਸਾਡੀ ਵੋਟ ਵੇਚ ਦੇਣ ਦੀ ਨਹੀਂ ਹੈਗੀ। ਕਦੀ ਕੋਈ ਪਰਿਵਾਰ ਇਹ ਸੋਚੂਗਾ ਕਿ ਮੈਨੂੰ ਪੈਸੇ ਮਿਲ ਜਾਣ ਤੇ ਮੇਰਾ ਪੁੱਤ ਭਾਵੇਂ ਦੁਨੀਆ ਤੋਂ ਚਲ ਜਾਏ, ਉਹ ਮਰ ਜਾਏ, ਮੈਨੂੰ ਕੋਈ ਪਰਵਾਹ ਨਹੀਂ? ਕਦੀ ਕੋਈ ਦਾ ਪਰਿਵਾਰ ਸੋਚੂ? ਕਦੀ ਨਹੀਂ ਸੋਚੂਗਾ। ਪੰਜਾਬ ਦੀ ਧਰਤੀ ਤੇ ਹਰ ਰੋਜ਼ ਪੰਜਾਬ ਦੇ ਬਹੁਤਾਤ ਪਿੰਡਾਂ ਦੇ ਵਿੱਚੋਂ ਮਾਵਾਂ ਤੇ ਬਾਪ ਆਪਣੇ ਬੱਚਿਆਂ ਦੀਆਂ ਅਰਥੀਆਂ ਆਪਣੇ ਮੋਢਿਆਂ ਤੇ ਚੱਕ ਕੇ ਸਿਵਿਆਂ ਨੂੰ ਲੈ ਕੇ ਜਾ ਰਹੀਆਂ। ਉਹ ਕਾਹਤੇ ਲੈ ਕੇ ਜਾ ਰਹੀਆਂ? ਸਾਡੇ 18 ਸਾਲ ਤੋਂ ਲੈ ਕੇ 30, 32, 34 ਸਾਲ ਦੇ ਨੌਜਵਾਨ ਨਸ਼ਾ ਕਰਕੇ ਮਰ ਰਹੇ ਆ, ਪਰ ਇਹ ਦੇਸ਼ ਦਾ ਹੁਕਮਰਾਨ ਸੁੱਤਾ ਪਿਆ, ਉਹ ਕਹਿੰਦਾ ਕੋਈ ਨਹੀਂ, ਮਰ ਲੈਣ ਦੇ। ਸਾਨੂੰ ਪ੍ਰੈਸ ਵਾਲੇ ਪੱਤਰਕਾਰ ਸਵਾਲ ਕਰਦੇ ਆ ਕਿ ਤੁਸੀਂ ਇਹ ਚੋਣ ਲੜ ਰਹੇ ਆ, ਤੁਹਾਡਾ ਚੋਣ ਮੈਨੀਫੈਸਟੋ ਕੀ ਆ? ਤੁਸੀਂ ਇਹ ਚੋਣ ਜਿੱਤ ਕੇ ਕਰੋਗੇ ਕੀ? ਕਿਹੜਾ ਵਿਕਾਸ ਕਰੋਗੇ ਤਰਨ ਤਾਰਨ ਦਾ? ਤੇ ਅਸੀਂ ਕਹਿੰਦੇ ਆ ਉਹਨਾਂ ਨੂੰ, ਸਾਡਾ ਕੋਈ ਚੋਣ ਮੈਨੀਫੈਸਟੋ ਨਹੀਂ। ਸਾਡਾ ਚੋਣ ਮੈਨੀਫੈਸਟੋ ਆ, ਅਸੀਂ ਆਪਣੀ ਨੌਜਵਾਨੀ ਨੂੰ ਬਚਾਉਣਾ ਪਹਿਲਾਂ, ਉਹਨਾਂ ਨੂੰ ਨਸ਼ਿਆਂ ਤੋਂ ਬਾਹਰ ਕੱਢਣਾ। ਜਿੱਦਣ ਅਸੀਂ ਉਹਨਾਂ ਨੂੰ ਨਸ਼ਿਆਂ ਤੋਂ ਬਾਹਰ ਕੱਢ ਲਿਆ, 2027 ਦੇ ਵਿੱਚ ਪੰਜਾਬ ਦੀ ਧਰਤੀ ਤੇ ਉਹ ਦਿੱਲੀ ਵਾਲਿਆਂ ਦੀ ਅਸੀਂ ਹਕੂਮਤ ਖਤਮ ਕਰਨੀ ਆ।
ਅਸੀਂ ਨਹੀਂ ਚਾਹੁੰਦੇ ਇੱਥੇ ਦਿੱਲੀ ਤੋਂ ਆਈ ਹੋਈ ਕਾਂਗਰਸ ਆਪਣਾ ਰਾਜ ਲੈ ਕੇ ਆਵੇ। ਅਸੀਂ ਨਹੀਂ ਚਾਹੁੰਦੇ ਬੀਜੇਪੀ ਆਵੇ ਤੇ ਅਸੀਂ ਇਹ ਵੀ ਨਹੀਂ ਚਾਹੁੰਦੇ ਪੰਥ ਦਾ ਮਖੌਟਾ ਪਾ ਕੇ ਬੀਜੇਪੀ ਵਾਲਿਆਂ ਦਾ ਭਾਈਵਾਲ ਅਕਾਲੀ ਦਲ ਬਾਦਲ ਆਵੇ। ਅਸੀਂ ਇਹ ਵੀ ਨਹੀਂ ਚਾਹੁੰਦੇ ਟੋਪੀ ਵਾਲੇ ਆ ਝਾੜੂ ਵਾਲੇ ਇੱਥੇ ਆਉਣ, ਜਿਨ੍ਹਾਂ ਨੇ 3.5 ਸਾਲ ਵਿੱਚ ਪੰਜਾਬ ਨੂੰ ਬਰਬਾਦ ਕਰਨ ਤੋਂ ਬਿਨਾਂ ਹੋਰ ਕੁਝ ਨਹੀਂ ਕੀਤਾ। ਅਸੀਂ ਕੀ ਚਾਹੁੰਦੇ ਆ? ਅਸੀਂ ਚਾਹੁੰਦੇ ਪੰਜਾਬ ਦੇ ਪੁੱਤਾਂ ਦੀ, ਪੰਜਾਬ ਦੇ ਲੋਕਾਂ ਦੀ ਇੱਥੇ ਸਰਕਾਰ ਬਣੇ, ਜਿਨ੍ਹਾਂ ਦਾ ਮੂੰਹ ਪੰਜਾਬ ਵੱਲ ਹੋਵੇ, ਜਿਨ੍ਹਾਂ ਦਾ ਮੂੰਹ ਸ੍ਰੀ ਅਕਾਲ ਤਖਤ ਸਾਹਿਬ ਵੱਲ ਹੋਵੇ। ਤੇ ਉਹ ਚੋਣ 2027 ਚ ਆਉਣੀ ਆ ਜਦੋਂ ਸਰਕਾਰ ਬਦਲਣੀ ਆ। ਤੇ ਤੁਹਾਡੀ ਇਹ ਪਾਈ ਹੋਈ ਵੋਟ ਨੇ ਇਸ ਪੰਜਾਬ ਨੂੰ ਤੇ ਹਿੰਦੁਸਤਾਨ ਨੂੰ ਇੱਕ ਸੁਨੇਹਾ ਦੇਣਾ ਕਿ ਭਾਈ ਮਨਦੀਪ ਸਿੰਘ ਇਸ ਅਸੈਂਬਲੀ ਵਿੱਚ ਜਦੋਂ ਚੁਣ ਕੇ ਜਾਊਗਾ, ਉੱਥੇ 92 94 ਆਮ ਆਦਮੀ ਵਾਲੇ ਵੀ ਬੈਠੇ ਆ ਅਸੈਂਬਲੀ 'ਚ, ਉੱਥੇ ਕਾਂਗਰਸੀ ਵੀ ਬੈਠੇ ਆ ਤੇ ਉੱਥੇ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਵੀ ਬੈਠਾ ਹੋਣਾ। ਇਹ ਭਾਈ ਮਨਦੀਪ ਸਿੰਘ ਚੁਣ ਕੇ ਜਾ ਕੇ ਕੀ ਕਰੂਗਾ? ਉਹਦੀ ਅੱਖ 'ਚ ਅੱਖ ਪਾ ਕੇ ਉਹਨੂੰ ਪੁੱਛੂਗਾ ਕਿ ਸਾਡੀ ਨੌਜਵਾਨੀ ਕਿਉਂ ਮਾਰ ਰਹੇ ਆ, ਪੰਜਾਬ ਦਾ ਵਪਾਰ ਕਿਉਂ ਖਤਮ ਕਰ ਰਹੇ ਆ, ਪੰਜਾਬ ਦੀ ਕਿਸਾਨੀ ਨੂੰ ਕਿਉਂ ਬਰਬਾਦ ਕਰ ਰਹੇ ਆ, ਪੰਜਾਬ ਸਿਰ 4 ਲੱਖ ਹਜ਼ਾਰ ਕਰੋੜ ਰੁਪਈਆ ਕਰਜ਼ਾ ਕਿਉਂ ਚੜ੍ਹਾ ਦਿੱਤਾ। ਬਹੁਤ ਸਾਰੀਆਂ ਗੱਲਾਂ ਨੇ ਜਿਨ੍ਹਾਂ ਉੱਤੇ ਘੰਟਿਆਂ ਬੱਧੀ ਬੋਲਿਆ ਜਾ ਸਕਦਾ। ਸੋ 2027 ਦਾ ਮੁੱਢ ਬੰਨ੍ਹਣ ਦੇ ਲਈ ਆਪਾਂ ਇਹ ਵੋਟ ਕਰਨੀ ਹੈ, ਇਹ ਗੱਲ ਨੂੰ ਸਮਝ ਲਓ। ਇੱਕ ਐਮਐਲਏ ਨਾਲ ਫਰਕ ਨਹੀਂ ਕੋਈ ਪੈਣਾ, ਪਰ ਅਸੀਂ ਸੁਨੇਹਾ ਦੇਣਾ ਦੁਨੀਆ ਭਰ ਵਿੱਚ ਕਿ ਅਸੀਂ ਪੰਜਾਬ ਦੀ ਧਰਤੀ ਤੇ ਭਾਈ ਅੰਮ੍ਰਿਤਪਾਲ ਸਿੰਘ ਵਰਗਾ ਉਹ ਨੌਜਵਾਨ ਪੰਜਾਬ ਦਾ ਮੁੱਖ ਮੰਤਰੀ ਬਣਾਉਣਾ ਚਾਹੁੰਦੇ ਆ, ਜਿਹਨੂੰ ਪਤਾ ਮੈਂ ਪੰਜਾਬ ਨੂੰ ਕਿੱਦਾਂ ਬਚਾਉਣਾ, ਜਿਹਨੂੰ ਪਤਾ ਮੈਂ ਆਪਣੀ ਕੌਮ ਨੂੰ ਕਿੱਦਾਂ ਬਚਾਉਣਾ। ਸੋ ਇਸ ਕਰਕੇ ਤੁਹਾਡੇ ਮੂਹਰੇ ਹੱਥ ਜੋੜ ਕੇ ਤੁਹਾਨੂੰ ਬੇਨਤੀ ਕਰਨ ਆਏ ਹਾਂ।